7-8 ਸਾਲ ਮੈਂ ਨਿਊਜ਼ੀਲੈਂਡ ਦੇ ਵਿੱਚ ਪੜ੍ਹਿਆ, ਉੱਥੇ ਕੰਮ ਕੀਤਾ ਹੈ। ਇਸ ਤੋਂ ਬਾਅਦ ਮੈਂ ਵਾਪਸ ਆਪਦੀ ਪੰਜਾਬ ਦੀ ਧਰਤੀ ਤੇ ਆਇਆ। ਬੇਅਦਬੀ ਕਰਵਾਈ ਹੈ ਤੇ ਫਿਰ ਸਾਨੂੰ ਜੇਲ੍ਹ 'ਚ ਡੱਕੋ ਜੀ। ਜੇ ਕਰਵਾਈ ਹੈ, 5 ਸਾਲ ਕਾਂਗਰਸ ਰਹੀ, 2-2.5 ਸਾਲ ਇਹਨਾਂ ਨੂੰ ਹੋ ਗਏ। ਅਸੀਂ ਤਾਂ ਕਹਿੰਦੇ ਆ ਜੇ ਅਕਾਲੀ ਦਲ, ਅਸੀਂ ਕਹਿੰਦੇ ਹਾਂ ਜੇ ਅਕਾਲੀ ਦਲ ਦਾ ਕੋਈ ਵਰਕਰ ਵੀ ਇਸ ਦੇ ਵਿੱਚ ਇਨਵੋਲਵ ਹੋਵੇ ਤਾਂ ਅਸੀਂ ਇਸ ਚੀਜ਼ ਤੋਂ ਕਦੇ ਵੀ ਅਸੀਂ ਪਿਛਲਾ ਰਿਕਾਰਡ ਦੇਖੋ, 15 ਸਾਲ ਦੇ ਵਿੱਚ ਦੇਖੋ, ਹਰ ਵਾਰ ਜਿੰਨੇ ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਸਭ ਤੋਂ ਲੋਕਾਂ 'ਚ ਤਾਂ ਬੀਬਾ ਜੀ ਨੇ। ਅੱਜ ਕਿਸੇ ਵੀ ਤੁਸੀਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਲੋਕ ਸਭਾ ਬਠਿੰਡਾ ਦੀ ਸੀਟ ਜਿਹੜੀ ਸਭ ਤੋਂ ਜ਼ਿਆਦਾ ਹੌਟ ਮੰਨੀ ਜਾ ਰਹੀ ਹੈ ਤੇ ਸਿਆਸਤ ਵੀ ਪੂਰੀ ਗਰਮਾਈ ਹੋਈ ਹੈ। ਤਮਾਮ ਜਾਣਕਾਰੀ ਵਾਸਤੇ ਸਾਂਝਾ ਕਰਦੀ ਹੈ ਮੇਰੇ ਨਾਲ ਤਮਾਮ ਯੂਥ ਅਕਾਲੀ ਦਲ ਦੇ ਜਿਹੜੇ ਤਮਾਮ ਆਗੂ ਨੇ, ਨੌਜਵਾਨ ਨੇ, ਉਹਨਾਂ ਨਾਲ ਤੁਹਾਡੀ ਅੱਜ ਮੁਲਾਕਾਤ ਕਰਵਾਉਣ ਜਾ ਰਹੇ ਜਿਹੜੇ ਬਠਿੰਡਾ ਦਿਹਾਤੀ ਦੇ ਹਜੇ ਨਵੇਂ-ਨਵੇਂ ਪ੍ਰਧਾਨ ਚੁਣੇ ਗਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਬਾਈ ਜੀ ਵਧੀਆ, ਆਪਣੀ ਪਹਿਲੀ ਮੁਲਾਕਾਤ ਅੱਜ।
ਹਾਂਜੀ।
ਤਾਂ ਤਮਾਮ ਚਰਚਾ ਕਰਾਂਗੇ। ਪਹਿਲਾਂ ਆਪਦਾ ਜੋ ਕਿ ਆਪਣੀ ਬਾਇਓਗ੍ਰਾਫੀ ਆਪਾਂ ਸ਼ੇਅਰ ਕਰ ਲਈਏ ਲੋਕਾਂ ਨਾਲ ਕਿ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੀ ਨਾਮ ਹੈ, ਕਿੱਦਾਂ ਪ੍ਰਧਾਨ ਬਣੇ ਤੁਸੀਂ?
ਬਾਈ ਜੀ, ਸਭ ਤੋਂ ਪਹਿਲਾਂ ਮੇਰਾ ਨਾਮ ਕਮਲਦੀਪ ਸਿੰਘ ਸਿੱਧੂ ਹੈ, ਪਿੰਡ ਮੇਰਾ ਸੰਗਤ ਕਲਾਂ ਹੈ ਤੇ ਪਿਛਲੇ 7-8 ਸਾਲ ਮੈਂ ਨਿਊਜ਼ੀਲੈਂਡ ਦੇ ਵਿੱਚ ਪੜ੍ਹਿਆ, ਉੱਥੇ ਕੰਮ ਕੀਤਾ ਹੈ। ਇਸ ਤੋਂ ਬਾਅਦ ਮੈਂ ਵਾਪਸ ਆਪਦੀ ਪੰਜਾਬ ਦੀ ਧਰਤੀ ਤੇ ਆਇਆ। ਅਕਾਲੀ ਦਲ ਨੂੰ ਪਰਿਵਾਰਕ ਜਿਹੜਾ ਮੁੱਢ ਤੋਂ ਅਕਾਲੀ ਦਲ ਦੇ ਵਿੱਚ ਸੀਗਾ, ਮੈਂ ਆਪਦੀ ਗਤੀਵਿਧੀਆਂ ਸ਼ੁਰੂ ਕੀਤੀਆਂ ਤੇ ਪ੍ਰਧਾਨ ਸਾਹਿਬ ਨੇ ਇੱਕ ਬਹੁਤ ਵਧੀਆ ਸਾਨੂੰ ਮੌਕਾ ਦਿੱਤਾ ਯੂਥ ਨੂੰ ਵੀ VOTING system ਨਾਲ, ਵੀ ਕੋਈ ਸਿਫਾਰਿਸ਼ ਨਹੀਂ, ਕੋਈ ਜਥੇਦਾਰ ਨਹੀਂ, ਕੋਈ ਹਲਕਾ ਇੰਚਾਰਜ ਦੀ ਸਿਫਾਰਿਸ਼ ਨਹੀਂ, ਮੈਰਿਟ ਦੇ ਆਧਾਰ ਤੇ ਜਿਹੜਾ ਬੰਦਾ VOTING ਜਿਹਦੀ ਸਭ ਤੋਂ ਵੱਧ ਹੋਊਗੀ ਤੇ ਉਸ ਪ੍ਰਣਾਲੀ ਦੇ ਥਰੂ ਮੈਂ ਵੀ ਉਹਦੇ ਵਿੱਚ VOTING ਕਰਵਾਈ ਤੇ ਸਾਰੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਧ ਮੋਹਰੀ ਵੋਟਾਂ ਹਾਸਲ ਕੀਤੀਆਂ ਤੇ ਪ੍ਰਧਾਨ ਜੀ ਨੇ ਬਿਨਾਂ ਕਿਸੇ ਸਿਫਾਰਿਸ਼ ਤੇ ਮੈਨੂੰ ਨਿਮਾਣੇ ਜੇ ਨੂੰ ਐਡੀ ਵੱਡੀ ਜਿਹੜੀ ਸੇਵਾ ਦਿੱਤੀ ਹੈ ਤੇ ਮੈਂ ਪ੍ਰਧਾਨ ਜੀ ਦਾ, ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ ਜਿਨੇ ਮੇਰੇ ਤੇ ਇਹ ਭਰੋਸਾ ਜਤਾਇਆ।
ਬਿਲਕੁਲ, ਤੇ ਲੋਕ ਸਭਾ ਦਾ ਜੇ ਆਪਾਂ ਗੱਲ ਕਰ ਲਈਏ ਤਾਂ ਲੋਕ ਸਭਾ ਦਾ ਜਿਹੜਾ ਅਖਾੜਾ ਉਹ ਚੰਗੀ ਤਰ੍ਹਾਂ ਭਖ ਚੁੱਕਿਆ ਹੈ।
ਬਿਲਕੁਲ।
ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਕੈਂਡੀਡੇਟ ਨੇ ਉਹ ਬੀਬਾ ਹਰਸਿਮਰਤ ਕੌਰ ਜੀ, ਪਹਿਲਾਂ ਵੀ ਉਹ ਆਪਾਂ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ, ਤਾਂ ਕਿਵੇਂ ਦੇਖਦੇ ਹੋ, ਕੀ ਮੁੱਦੇ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਹੋ?
ਦੇਖੋ ਜੀ, ਸਾਡੇ ਜਿਹੜੇ ਮੁੱਦੇ ਹੈ, ਸਾਡਾ ਜਿਹੜਾ ਵੋਟ ਮੰਗਣ ਦਾ ਜਿਹੜਾ ਹੈਗਾ, ਅਸੀਂ ਸਿਰਫ ਡਿਵੈਲਪਮੈਂਟ ਦੇ ਨਾਂ ਤੇ ਵੋਟ ਮੰਗਣੀ ਹੈ। ਬੀਬਾ ਜੀ ਪਿਛਲੇ 15 ਸਾਲਾਂ ਤੋਂ ਜਿਹੜੇ ਬਠਿੰਡੇ ਦੇ ਵਿੱਚ ਐਕਟਿਵ ਨੇ, ਐਮਪੀ ਬਤੌਰ ਐਮਪੀ ਰਹੇ ਨੇ 3 ਵਾਰ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਰਹੂਗੀ ਵੀ ਅਸੀਂ ਚੌਥੀ ਵਾਰ ਵੀ ਬਹੁਤ ਵੱਡੀ ਲੀਡ ਨਾਲ ਇਸ ਵਾਰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਇਲੈਕਸ਼ਨ। ਤੇ ਜਿਹੜੇ ਸਾਡੇ ਮੁੱਦੇ ਹੈ, ਉਹ ਸਾਡਾ ਡਿਵੈਲਪਮੈਂਟ ਹੈ। ਤੇ ਜਿਵੇਂ ਏਮਸ ਹੈ, ਐਡੇ ਐਡੇ ਵੱਡੇ ਪ੍ਰੋਜੈਕਟ ਜਿਹੜੇ ਸਾਡੇ ਹਲਕੇ ਨੂੰ ਦਿੱਤੇ ਹੈ, ਯੂਨੀਵਰਸਿਟੀਆਂ ਦਿੱਤੀਆਂ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਹੈ, ਰਿਫਾਈਨਰੀ ਹੈ, ਸੜਕਾਂ ਦਾ ਜਾਲ ਵਿਛਾ ਦਿੱਤਾ ਹੈ। ਕੋਈ ਕਿਸਾਨੀ ਦੇ ਮੁੱਦੇ ਤੇ ਲਾ ਲਓ, ਮੋਟਰਾਂ ਦੇ ਕਨੈਕਸ਼ਨਸ ਦਿੱਤੇ ਨੇ, ਗਰੀਬ ਭਾਈਚਾਰੇ ਲਈ ਐਡੀਆਂ ਵੱਡੀਆਂ ਸਹੂਲਤਾਂ ਦਿੱਤੀਆਂ। ਸੋ ਜਿਹੜੀਆਂ ਹੁਣ ਮੌਜੂਦਾ ਸਰਕਾਰ ਦੇ ਵਿੱਚ ਪੂਰੀ ਤਰ੍ਹਾਂ ਬੰਦ ਹੈ, ਲੋਕ ਅੱਕੇ ਪਏ ਨੇ।
ਤਾਂ ਬਿਲਕੁਲ ਲੋਕ, ਤੁਸੀਂ ਕਿਹਾ, ਤੁਸੀਂ ਏਮਸ ਦਾ ਜ਼ਿਕਰ ਕੀਤਾ, ਸੜਕਾਂ ਦੇ ਜਾਲ ਦਾ ਜ਼ਿਕਰ ਕੀਤਾ, ਪਰ ਉਹ ਤਾਂ ਜਿਹੜੇ ਵਿਰੋਧੀ ਦਲ ਹੈ ਉਹ ਇਹ ਗੱਲ ਕਹਿ ਰਹੇ ਨੇ, ਚਾਹੇ ਬੀਜੇਪੀ ਦੀ ਗੱਲ ਕਰੀਏ ਚਾਹੇ ਆਮ ਆਦਮੀ ਪਾਰਟੀ, ਉਹ ਤਾਂ ਸੈਂਟਰ ਦੀਆਂ ਸਕੀਮਾਂ ਸੈਂਟਰ ਨੇ ਦਿੱਤੇ ਆ, ਪਰ ਇਹ ਹਰਸਿਮਰਤ ਕੌਰ ਬਾਦਲ ਨੇ ਤਾਂ ਨਹੀਂ ਲੈ ਕੇ ਆਏ।
ਦੇਖੋ ਜੀ, ਹੈ ਹੋਣਾ ਤਾਂ ਜਿਹੜਾ ਸਿਸਟਮ ਹੈ ਉਹ ਇੱਕ ਸਿਸਟਮ ਦੇ ਥਰੂ ਹੁੰਦਾ ਹੈ, ਪਰ ਜੇ ਉੱਥੇ ਬੀਬਾ ਜੀ ਨੇ ਮੰਗ ਰੱਖੀ, ਦੇਖੋ ਪੰਜਾਬ ਐਡਾ ਵੱਡਾ ਹੈ, ਜੇ ਉਹਨਾਂ ਨੇ ਬਠਿੰਡੇ ਦੇ ਵਿੱਚ ਇਸ ਚੀਜ਼ ਦੀ ਮੰਗ ਰੱਖੀ, ਕਿਉਂਕਿ ਬਠਿੰਡਾ ਕੈਂਸਰ ਦੇ ਇੱਥੇ ਵੱਧ ਬਹੁਤ ਜ਼ਿਆਦਾ ਪੇਸ਼ੈਂਟਸ ਤੁਹਾਨੂੰ ਪਤਾ ਹੈਗੇ ਹੈ, ਬਠਿੰਡੇ ਨੂੰ ਹੀ ਕਿਉਂ ਚੁਣਿਆ? ਜੇ ਉਹਦੀ ਦੇਣ ਹੈ ਤਾਂ ਉਹਦਾ ਸਿਹਰਾ ਹੈ ਬੀਬਾ ਜੀ ਨੂੰ ਵੱਲ ਜਾਂਦਾ ਹੈ। ਸੋ ਇਹ ਗੱਲਾਂ ਵਿਰੋਧੀਆਂ ਦੀਆਂ ਵੀ ਸੈਂਟਰ ਵੱਲੋਂ ਠੀਕ ਹੈ ਵੀ ਇਹ ਸਰਕਾਰਾਂ ਹੈ, ਸਰਕਾਰਾਂ ਨੇ ਦੇਣਾ ਹੁੰਦਾ ਹੈ, ਪਰ ਜੇ ਲੀਡਰ ਉੱਥੇ ਮਿਹਨਤ ਕਰਦਾ ਹੈ, ਆਪਦਾ ਪੁਆਇੰਟ ਰੱਖਦਾ ਹੈ, ਤਾਂ ਉੱਥੇ ਆਬਵੀਅਸਲੀ ਜੇ ਇਹ ਦੇਣ ਹੈ ਤਾਂ ਉਹ ਬੀਬਾ ਜੀ ਦੀ ਦੇਣ ਹੀ ਹੈ। ਨਹੀਂ ਕਿਸੇ ਹੋਰ ਵੱਡੇ ਸ਼ਹਿਰ 'ਚ ਚਲਿਆ ਜਾਂਦਾ, ਸ਼ਾਇਦ ਪੰਜਾਬ ਨੂੰ ਮਿਲਦਾ ਹੀ ਨਾ। ਜੇ ਬੀਬਾ ਜੀ ਨੇ ਉੱਥੇ ਮੰਗ ਰੱਖੀ ਸੈਂਟਰ ਦੇ ਵਿੱਚ, ਉੱਥੇ ਠੀਕ ਹੈ ਉਸ ਟਾਈਮ ਅਸੀਂ ਵਜ਼ੀਰ, ਬੀਬਾ ਜੀ ਵਜ਼ੀਰ ਸੀਗੇ, ਠੀਕ ਹੈ, ਉੱਥੇ ਭਾਈਵਾਲ ਸਾਡੀ ਉਸ ਟਾਈਮ ਸੀਗੀ, ਤੇ ਪਰ ਜੇ ਬੀਬਾ ਜੀ ਨੇ ਜ਼ੋਰ ਲਾਇਆ ਤਾਂ ਹੀ ਇੱਥੇ ਏਮਸ ਆਇਆ। ਤੇ ਅੱਜ ਜੇ ਤੁਸੀਂ ਏਮਸ ਦੇ ਵਿੱਚ ਜਾਓ, 10 ਰੁਪਏ OTP ਜਿਹੜੀ ਪਰਚੀ ਹੈ 10 ਰੁਪਏ, ਤੇ ਐਡੇ ਐਡੇ ਵੱਡੇ ਸੀਨੀਅਰ ਡਾਕਟਰਸ ਨੇ, ਇੰਨੇ ਵਧੀਆ ਇਲਾਜ ਹੋ ਰਹੇ ਹੈ। ਸੋ ਇਹ ਸਾਰਾ ਜਿਹੜਾ ਕ੍ਰੈਡਿਟ ਹੈ ਬੀਬਾ ਜੀ ਨੂੰ ਜਾਂਦਾ ਹੈ, ਵਿਰੋਧੀਆਂ ਨੇ ਤਾਂ ਉਹਨਾਂ ਕੋਲੇ ਕਹਿਣ ਨੂੰ ਹੈ ਹੀ ਕੁਛ ਨਹੀਂ। ਸੋ ਇਹ ਗੱਲਾਂ ਨੇ ਜੀ।
ਤਾਂ ਕਿਵੇਂ ਦੇਖਦੇ ਹੋ, ਮੁਕਾਬਲਾ ਕਿਸ ਨਾਲ ਮੰਨਦੇ ਹੋ?
ਮੁਕਾਬਲਾ ਇੱਕ ਤਰਫ ਹੈ ਜੀ। ਇੱਕ ਪਾਸੇ ਜਿਹੜੀਆਂ ਦਿੱਲੀ ਦੀਆਂ ਸਾਰੀਆਂ ਪਾਰਟੀਆਂ, ਉਹਦੇ ਵਿੱਚ ਭਾਵੇਂ ਆਮ ਆਦਮੀ ਹੈ, ਭਾਵੇਂ ਕਾਂਗਰਸ ਹੈ, ਬੀਜੇਪੀ ਹੈ, ਜੇ ਆਪਾਂ ਤੱਕੜੀ ਲੈ ਲਈਏ ਨਾ ਜੀ, ਤੱਕੜੀ, ਇੱਕ ਪਾਸੇ ਸਾਰੇ ਜਿਹੜੇ ਕੈਂਡੀਡੇਟ ਹੈ ਇੱਕ ਪਾਸੇ ਬਿਠਾ ਲਓ ਤੇ ਬੀਬਾ ਜੀ ਨੂੰ ਜੇ ਇੱਕ ਪਾਸੇ ਦੇਖ ਲਓ, ਤਾਂ ਬੀਬਾ ਜੀ ਦਾ ਪੱਲੜਾ ਹਮੇਸ਼ਾ ਭਾਰੀ ਰਹੂਗਾ ਵਿਕਾਸ ਕਾਰਜਾਂ ਦੇ ਨਾਂ ਤੇ। ਇਹ ਕਿਤੇ ਵੀ ਬੀਬਾ ਜੀ ਦੇ ਮੂਹਰੇ ਟਿਕ ਨਹੀਂ ਸਕਦੀ।
ਤਾਂ ਸ਼੍ਰੋਮਣੀ ਅਕਾਲੀ ਦਲ ਨੇ ਤੱਕੜੀ ਸੋਚ ਕੇ ਰੱਖੀ?
ਨਹੀਂ, ਇਹ ਉਹ ਪ੍ਰਮਾਤਮਾ, ਇਹ ਠੀਕ ਹੈ ਸਾਡੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਇਹ ਚੀਜ਼ਾਂ ਜਿਹੜਾ ਚੋਣ ਨਿਸ਼ਾਨ ਮਿਲਿਆ ਹੈ, ਠੀਕ ਹੈ, ਇਹ ਹਮੇਸ਼ਾ ਗੁਰੂ ਮਹਾਰਾਜ ਬਾਬੇ ਨਾਨਕ ਦੀ ਤੱਕੜੀ ਹੈ ਜੋ ਹਮੇਸ਼ਾ ਸੱਚ ਤੇ ਖੜਦੀ ਹੈ, ਸੱਚ ਤੇ ਅਮਲ ਕਰਦੀ ਹੈ ਤੇ ਹਮੇਸ਼ਾ ਸੱਚ ਤੇ ਪਹਿਰਾ ਦਿੰਦੀ ਹੈ।
ਤਾਂ ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ ਤਾਂ ਲੰਬੀ ਪ੍ਰਕਾਸ਼ ਸਿੰਘ ਬਾਦਲ ਦਾ ਖੁਦ ਦਾ ਏਰੀਆ ਮੰਨਿਆ ਜਾਂਦਾ, ਗ੍ਰਹਿ ਖੇਤਰ ਮੰਨਿਆ ਜਾਂਦਾ।
ਬਿਲਕੁਲ ਜੀ।
ਤਾਂ ਗ੍ਰਹਿ ਖੇਤਰ ਦੇ ਵਿੱਚ ਹੀ ਉੱਥੋਂ ਦੇ ਜੋ ਕਿ ਲਾਸਟ ਬਾਦਲ ਸਾਹਿਬ ਦੇ ਜੋ ਕਿ ਐਕਸਪਾਇਰ ਹੋਣ ਤੋਂ ਬਾਅਦ ਪਹਿਲਾਂ ਉਸ ਤੋਂ ਇੱਕ ਚੁਣਾਵ ਲੜੇ ਸੀਗੇ।
ਬਿਲਕੁਲ।
ਤਾਂ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤਿਆ ਗਿਆ ਸੀ ਸਰਦਾਰ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ।
ਬਿਲਕੁਲ ਬਿਲਕੁਲ।
ਤਾਂ ਹੁਣ ਉਹ ਵੀ ਚੁਣਾਵ ਮੈਦਾਨ ਦੇ ਵਿੱਚ ਹੈ, ਤਾਂ ਤੁਸੀਂ ਮੁਕਾਬਲਾ ਕੀ ਉਸ ਨਾਲ ਦੇਖਦੇ ਹੋ?
ਨਹੀਂ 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 ਜੀ, ਸਾਡਾ ਤੁਹਾਨੂੰ ਦੱਸਿਆ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਇਹ ਮੁਕਾਬਲੇ ਦੇ ਵਿੱਚੋਂ ਸਾਰੀਆਂ ਪਾਰਟੀਆਂ ਬਾਹਰ ਨੇ, ਕੋਈ ਸਾਡਾ ਮੁਕਾਬਲਾ ਨਹੀਂ। ਬਾਕੀ ਗੱਲ ਜਿਹੜੀ ਇਹ ਭੰਡੀ ਪ੍ਰਚਾਰ ਦੀ ਕਰਦੇ ਹੈ, ਮੈਂ ਦੱਸਣਾ ਚਾਹੁੰਦਾ ਹੈ ਵੀ ਬਾਦਲ ਸਾਹਿਬ ਦੇ ਬਾਰੇ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਬਾਰੇ ਇਹ ਬੋਲਦੇ ਹੈ, ਮੈਂ ਦੱਸਣਾ ਚਾਹੁੰਦਾ ਹੈ ਤੁਹਾਡੇ ਸਾਰੇ ਵਿਊਅਰਸ ਨੂੰ ਵੀ ਬਾਦਲ ਸਾਹਿਬ ਨੇ ਜੇ 19 ਸਾਲ ਦੇ ਲਗਭਗ ਸਮਾਂ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ ਤੇ ਉਦੋਂ ਵੱਧ ਸਮਾਂ ਬਾਦਲ ਸਾਹਿਬ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਕੱਟੀਆਂ। ਤੇ ਜੇਲ੍ਹਾਂ ਉਹਨਾਂ ਨੇ ਕੋਈ ਇਹ ਨਹੀਂ ਵੀ ਉਹਨਾਂ ਦੇ ਦਿੱਲੀ ਵਾਲੇ ਕੇਜਰੀਵਾਲ ਦੇ ਆਕਾ ਵਾਂਗੂ ਵੀ ਸ਼ਰਾਬ ਘੁਟਾਲੇ 'ਚ ਗਏ ਹੈ। ਬਾਦਲ ਸਾਹਿਬ ਨੇ ਜੇਲ੍ਹਾਂ ਕੱਟੀਆਂ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਪਾਣੀਆਂ ਤੇ, ਐਮਰਜੈਂਸੀ ਦੇ ਵੇਲੇ। ਸੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਬਾਈ ਜੀ, ਜਿਸ ਟਾਈਮ ਬਾਦਲ ਸਾਹਿਬ ਦੀ ਧੀ ਦਾ ਵਿਆਹ ਸੀ ਤੇ ਬਾਦਲ ਸਾਹਿਬ ਉਸ ਟਾਈਮ ਜੇਲ੍ਹ ਦੇ ਵਿੱਚ ਸੀ, ਬਾਦਲ ਸਾਹਿਬ ਨੇ ਜ਼ਮਾਨਤ ਨਹੀਂ ਲਈ ਕਿ ਅੰਦੋਲਨ ਕਿਤੇ ਪੰਜਾਬ ਦਾ ਅੰਦੋਲਨ ਫਿੱਕਾ ਨਾ ਪੈ ਜੇ ਮੇਰੇ ਜਾਣ ਕਰਕੇ।
ਜੀ।
ਸੋ ਉਹਨਾਂ ਨੇ ਕਦੇ ਵੀ ਆਪਦਾ ਪਰਿਵਾਰਵਾਦ, ਇਹ ਗੱਲਾਂ ਕਰਦੇ ਐ ਵੀ ਪਰਿਵਾਰਵਾਦ ਅਕਾਲੀ ਦਲ, ਇਹ ਕਦੇ ਵੀ ਨਹੀਂ।
ਇਹ ਕਹਿੰਦੇ ਆ ਵੀ ਘਰ ਦੀ ਘਰੇ ਸੀਟ ਦੇ ਦਿੰਦੇ ਆ, ਫਿਰ ਵੀ ਇੰਨਾ ਟਾਈਮ ਲਾਤਾ ਬਠਿੰਡਾ ਸੀਟ ਤੇ।
ਬਠਿੰਡਾ ਸੀਟ ਤੇ ਬੀਬਾ ਜੀ ਦਾ ਤੁਸੀਂ ਪਿਛਲਾ ਰਿਕਾਰਡ ਦੇਖੋ, 15 ਸਾਲ ਦੇ ਵਿੱਚ ਦੇਖੋ, ਹਰ ਵਾਰ ਜਿੰਨੇ ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਜੇ ਐਮਪੀ ਕੋਈ ਵਿਚਰਦੇ ਆ ਲੋਕਾਂ 'ਚ ਤਾਂ ਉਹ ਬੀਬਾ ਜੀ ਨੇ। ਅੱਜ ਕਿਸੇ ਵੀ ਤੁਸੀਂ ਸੱਥ ਦੇ ਵਿੱਚ ਕਿਸੇ ਵੀ ਪੁੱਛ ਲਓ, ਇੱਕ ਪਿੰਡ ਦੇ ਵਿੱਚ ਬੀਬਾ ਜੀ 5 ਸਾਲਾਂ ਦੇ ਵਿੱਚ ਘੱਟੋ ਘੱਟ 20-25 ਵਾਰ ਗੇੜਾ ਮਾਰਦੇ ਆ। ਦੁੱਖ ਸੁੱਖ ਤਕਲੀਫ ਜਦੋਂ ਵੀ ਸੱਦਦੇ ਆ, ਕੋਈ ਵਰਕਰ ਤੇ ਖੁਸ਼ੀ ਗਮੀ, ਕੋਈ ਡਿਵੈਲਪਮੈਂਟ ਦੇ ਨਾਂ ਤੇ ਬੀਬਾ ਜੀ ਹਮੇਸ਼ਾ ਹਾਜ਼ਰ ਰਹਿੰਦੇ ਨੇ। ਤੁਸੀਂ ਹੋਰ ਲੋਕਾਂ ਨੂੰ ਹੋਰ ਕੀ ਚਾਹੀਦਾ ਜੀ?
ਤਾਂ ਲੋਕ ਹਰ ਵਾਰੀ ਕਹਿੰਦੇ ਸਾਨੂੰ ਨਵਾਂ ਮੁੱਦਾ। ਪਹਿਲਾਂ ਤਾਂ ਜੇ ਦੂਜੀਆਂ ਵਿਰੋਧੀ ਪਾਰਟੀਆਂ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹ ਕਹਿੰਦੇ ਸੀ ਜਿਹੜਾ ਵਿਕਾਸ ਆ ਉਹ ਗਲੀਆਂ ਨਾਲੀਆਂ ਤੀਕਰ ਹੀ ਬਾਦਲ ਸਾਹਿਬ ਨੇ ਸੀਮਿਤ ਰੱਖਿਆ, ਪਰ ਹੁਣ ਤੁਸੀਂ ਕਿਵੇਂ ਦੇਖਦੇ ਹੋ?
ਗਲੀਆਂ ਨਾਲੀਆਂ ਤੱਕ ਵੀ ਉਹ ਵੀ ਇੱਕ ਸਹੂਲਤ ਹੁੰਦੀ ਹੈ ਜੀ। ਜੇ ਆਪਣੇ ਗਲੀਆਂ ਨਾਲੀਆਂ ਜੇ ਆਪਣੀਆਂ ਨਾ ਬਣਨਗੀਆਂ, ਪਾਣੀ ਆਪਾਂ ਨੂੰ ਨਾ ਮਿਲੂਗਾ, ਬਿਜਲੀ ਨਾ ਮਿਲਦੀ ਹੋਣੀਆਂ ਚਾਹੀਦੀਆਂ।
ਜੀ। ਜੀ।
ਤੇ ਬੀਬਾ ਜੀ ਨੇ, ਪਾਰਟੀ ਨੇ ਹਮੇਸ਼ਾ ਕੀਤੀਆਂ। ਸੋ ਇਹ ਇਹਨਾਂ ਕੋਲੇ ਕੁਝ ਨਹੀਂ ਜੀ ਕਹਿਣ ਨੂੰ। ਹਮੇਸ਼ਾ ਅਕਾਲੀ ਦਲ, ਮੈਂ ਤਾਂ ਇੱਕ ਹੀ ਬੇਨਤੀ ਕਰਦਾ, ਇਸ ਵਾਰ ਦੀ ਜਿਹੜੀ ਵੋਟ ਪੈਣੀ ਹੈ ਉਹ ਡਿਵੈਲਪਮੈਂਟ ਦੇ ਨਾਂ ਤੇ ਪੈਣੀ ਹੈ। ਲੋਕਾਂ ਨੇ ਮਨ ਬਣਾ ਲਿਆ ਹੈ ਵੀ ਜਿਹੜੀ ਵੋਟ ਪਾਉਣੀ ਹੈ ਇਸ ਵਾਰ ਅਸੀਂ ਡਿਵੈਲਪਮੈਂਟ ਦੇ ਨਾਂ ਤੇ, ਜੋ ਬੀਬਾ ਜੀ ਨੇ 15 ਸਾਲਾਂ ਦੇ ਵਿੱਚ ਆਪਦਾ ਕੰਮ ਕੀਤਾ ਹੈ, ਲੋਕਾਂ ਨੂੰ, ਸਾਨੂੰ ਕਿਤੇ ਲੋਕ ਆਪ ਮੁਹਾਰੇ ਕਹਿ ਰਹੇ ਹੈ ਵੀ ਸਾਡੀ ਵੋਟ ਅਕਾਲੀ ਦਲ ਨੂੰ ਪਊਗੀ। ਜੋ ਗਲਤੀਆਂ ਹੋਈਆਂ ਲੋਕਾਂ ਤੋਂ, ਲੋਕ ਇੰਨੇ ਪਛਤਾ ਰਹੇ ਆ, ਆਪਦੇ ਆਪ ਨੂੰ ਲੁੱਟੇ ਹੋਏ ਮਹਿਸੂਸ ਕਰ ਰਹੇ ਆ ਜੀ। ਕਿ ਸਾਨੂੰ ਇਹਨਾਂ ਨੇ, ਝਾੜੂ ਵਾਲਿਆਂ ਨੇ ਕੀ ਕਹਿੰਦਾ ਸੀ, ਮਾਨ ਸਾਹਿਬ ਕੀ ਕਹਿੰਦੇ ਸੀ ਵੀ ਹੈਲੀਕਾਪਟਰਾਂ ਤੋਂ ਚੁੱਲ੍ਹਿਆਂ ਦੀ ਅੱਗ ਨਹੀਂ ਦਿਖਦੀ। ਤੇ ਮੈਂ ਹੁਣ ਪੁੱਛਣਾ ਚਾਹੁੰਦਾ ਵੀ ਹੁਣ ਤਾਂ ਜਿਹੜੇ ਹੈਲੀਕਾਪਟਰ ਹੈ, ਕੋਈ ਕਰਨਾਟਕਾ ਉੱਡ ਰਿਹਾ ਹੈ, ਕੋਈ ਗੋਆ ਉੱਡ ਰਿਹਾ ਹੈ, ਤੇ ਉੱਥੋਂ ਪੰਜਾਬ ਦੇ ਚੁੱਲ੍ਹੇ ਦਿਖ ਜਾਂਦੇ ਆ ਜੀ?
ਇਹਦਾ ਵੀਆਈਪੀ ਕਲਚਰ ਦੀ ਕਹਿੰਦੇ ਬਾਦਲਾਂ ਕੋਲੇ ਜਦੋਂ ਕਾਫਲਾ ਟੱਪਦਾ 100-100 ਗੱਡੀ ਜਾਂਦੀ ਹੈ, ਇਹਦਾ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ।
ਮੈਂ ਉਹੀ ਦੱਸਦਾ ਜੀ, ਬਾਦਲ ਸਾਹਿਬ ਜੇ ਪੰਜ ਵਾਰ ਮੁੱਖ ਮੰਤਰੀ ਰਹੇ ਹੈ, ਬੀਬਾ ਜੀ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਹੈ, ਪ੍ਰਧਾਨ ਸਾਹਿਬ ਨੇ, ਐਮਪੀ ਬਣੇ ਨੇ, ਐਮਐਲਏ ਬਣੇ ਨੇ, ਪਾਰਟੀ ਦੇ ਪ੍ਰਧਾਨ ਨੇ, ਉਸ ਪ੍ਰੋਟੋਕਾਲ ਦੇ ਹਿਸਾਬ ਨਾਲ ਸਿਕਿਉਰਿਟੀ ਮਿਲਦੀ ਹੈ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਠੀਕ ਹੈ, ਉਹਨਾਂ ਨੂੰ ਸਿਕਿਉਰਿਟੀ ਮਿਲਣੀ, ਅਸੀਂ ਕੋਈ ਏਦਾਂ ਦੀ ਕਦੇ ਗੰਦੀ ਰਾਜਨੀਤੀ ਨਾ ਅਸੀਂ ਕੀਤੀ ਹੈ ਅਕਾਲੀ ਦਲ ਨੇ, ਨਾ ਅਸੀਂ ਕਰੀਏ, ਪਰ ਉਹਨੂੰ ਪੁੱਛਣਾ ਚਾਹੁੰਦੇ ਹੈ ਵੀ ਉਹਨਾਂ ਦੀ ਮਾਤਾ ਜੀ ਕੋਲ ਇੰਨੀ ਸਿਕਿਉਰਿਟੀ ਕਾਹਦੀ ਹੈ? ਉਹਨਾਂ ਦੀ ਵਾਈਫ ਕੋਲੇ ਇੰਨੀ ਸਿਕਿਉਰਿਟੀ ਕਾਹਦੀ ਹੈ? ਭੈਣ ਕੋਲੇ ਇੰਨੀ ਸਿਕਿਉਰਿਟੀ ਕਾਹਦੀ ਹੈ? ਤੇ ਉਹਨਾਂ ਦੀ ਮਾਤਾ ਜੀ ਕੀ ਕਹਿੰਦੇ ਹੁੰਦੇ ਸੀ ਵੀ ਮੇਰੇ ਕੋਲ ਤਾਂ ਛੋਟਾ ਜਿਹਾ ਘਰ ਹੈ, ਮੇਰੀ ਪੈਨਸ਼ਨ ਆਉਂਦੀ ਹੈ ਤੇ ਮੈਂ ਇਸੇ ਨਾਲ ਹੀ ਆਪਣੀ ਜ਼ਿੰਦਗੀ ਬਤੀਤ ਕਰ ਲੂੰਗੀ। ਤੇ ਹੁਣ ਦੇਖ ਲਓ ਜੀ ਉਹਨਾਂ ਦੇ ਸੂਟ ਬੂਟ। ਸੋ ਅਸੀਂ ਪਰ ਇਹਨਾਂ ਚੀਜ਼ਾਂ ਤੇ ਅਸੀਂ ਪਰਿਵਾਰ ਤੇ ਅਸੀਂ ਕਦੇ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਇਹਨਾਂ ਕੋਲੇ ਜੀ ਕੋਈ
ਇੱਕ ਅਹਿਮ ਮੁੱਦਾ ਬਣਿਆ ਹੋਇਆ, ਕਹਿੰਦੇ ਕੈਬਨਿਟ ਖੇਤੀਬਾੜੀ ਮੰਤਰੀ ਚੁਣਾਵ ਦੇ ਵਿੱਚ ਨੇ, ਲਗਾਤਾਰ ਕਿਸਾਨ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ, ਪਰ ਦੂਜੇ ਪਾਸੇ ਬੀਜੇਪੀ ਦਾ ਵਿਰੋਧ ਵੀ ਕਰ ਰਹੀਆਂ।
ਤੇ ਕਰਨਾ ਹੀ ਹੈ ਜੀ, ਬਿਲਕੁਲ ਕਰਨਾ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਦੋਂ ਆ ਗੜੇਮਾਰੀ ਹੋਈ ਹੈ, ਇੰਨਾ ਜ਼ਿਆਦਾ ਨੁਕਸਾਨ ਹੋਇਆ ਹੈ, ਤੇ ਨਾਲੇ ਖੁੱਡੀਆਂ ਸਾਹਿਬ ਤਾਂ ਗਵਾਂਢ 'ਚ ਬੈਠੇ ਹੈ, ਮੰਤਰੀ ਨੇ, ਤੇ ਉਹਨਾਂ ਨੇ ਸਾਰ ਨਹੀਂ ਲਈ ਲੋਕਾਂ ਦੀ। ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਗਏ, ਮੌਕੇ ਤੇ ਅਸੀਂ ਮੌਜੂਦ ਸੀ, ਇਆਲੀ ਸਾਹਿਬ ਨੂੰ ਫੋਨ ਕੀਤਾ, ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਵੀ ਉੱਥੇ ਬੋਲੋ, ਤੇ ਉਹ ਬੋਲੇ। ਤੇ ਪਰ ਇਹਨਾਂ ਗੂੰਗੀ ਸਰਕਾਰ ਨੂੰ, ਇਹਨਾਂ ਨੂੰ ਕੀ ਫਰਕ ਹੈ ਜੀ? ਰਾਇਕੇ ਕਲਾਂ ਪਿੰਡ ਹੈ, ਉੱਥੇ ਘੱਟੋ ਘੱਟ 400 ਤੋਂ 500 ਜਿਹੜੇ ਪਸ਼ੂ ਬਿਮਾਰੀ ਨਾਲ ਮਰ ਗਏ, ਕੋਈ ਸਾਰ ਨਹੀਂ ਜੀ। ਇੰਨਾ ਵੱਡਾ ਨੁਕਸਾਨ ਹੋਇਆ ਗੜਿਆਂ ਨਾਲ, ਤੇ ਵਿਰੋਧ ਤਾਂ ਕਰਨਾ ਹੀ ਹੈ। ਜਦੋਂ ਸਾਡੇ ਕੋਲ ਖਾਣ ਨੂੰ ਕਣਕ ਨਹੀਂ, ਜੇ ਸਰਕਾਰ ਹੈ ਤੇ ਇਹਨਾਂ ਨੇ ਦੇਣਾ ਸੀ ਮੁਆਵਜ਼ਾ ਜੀ, ਤੇ ਵਿਰੋਧ ਹੋਣਾ ਚਾਹੀਦਾ ਹੈ, ਬੀਜੇਪੀ ਦਾ ਹੋਣਾ ਚਾਹੀਦਾ ਹੈ। ਅੱਜ ਜਦੋਂ ਅਸੀਂ ਦਿੱਲੀ ਜਾਂਦੇ ਸੀ ਤੇ ਸਾਨੂੰ ਕਿੱਦਾਂ ਰੋਕਿਆ ਸੀ ਕਿਸਾਨਾਂ ਨੂੰ, ਤੇ ਹੁਣ ਜੇ ਸਾਡੇ ਘਰਾਂ ਚ ਆਉਣਗੇ ਤੇ ਅਸੀਂ ਵੀ ਰੋਕਾਂਗੇ।
ਪਰ ਹੁਣ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਵਿਰੋਧੀ ਦਲ ਵੱਲੋਂ, ਕਹਿੰਦੇ ਜਿਹੜਾ ਵਿਰੋਧ ਹੈ ਆਮ ਆਦਮੀ ਪਾਰਟੀ ਦਾ ਜਾਂ ਬੀਜੇਪੀ ਦਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰਾਇਆ ਜਾ ਰਿਹਾ।
ਕਿਉਂ ਕਰਾਵਾਂਗੇ ਜੀ ਅਸੀਂ? ਅਕਾਲੀ ਦਲ ਇਦਾਂ ਦੀ ਨਾ ਤਾਂ ਕਦੇ ਉਹਨਾਂ ਨੇ ਰਾਜਨੀਤੀ ਕੀਤੀ ਹੈ, ਨਾ ਸਾਡੀ ਪਾਰਟੀ ਦਾ ਇਹ ਸਿਧਾਂਤ ਹੈ। ਬਾਦਲ ਸਾਹਿਬ ਵੱਲੋਂ, ਵੱਡੇ ਬਾਦਲ ਸਾਹਿਬ ਦੀ ਇੱਕੋ ਹੀ ਸਾਡੀ ਆਈਡੀਓਲੋਜੀ ਸੀ, ਇੱਕੋ ਹੀ ਸੋਚ ਸੀ ਵੀ ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਰਹਿਣੀ ਚਾਹੀਦੀ। ਉਸ ਤੇ ਹਮੇਸ਼ਾ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ ਵੀ ਇਸੇ ਤੇ ਹੈ ਵੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਰਹਿਣ। ਤੇ ਇਹਨਾਂ ਨੇ ਤਾਂ ਪਰ ਜਿਹੜੇ ਬੀਜੇਪੀ ਹੈ, ਆਮ ਪਾਰਟੀ ਹੈ, ਇਹਨਾਂ ਨੇ ਤਾਂ ਪਾੜਿਆ ਹੋਇਆ ਜੀ। ਤੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਭਗਵੰਤ ਮਾਨ ਸਾਹਿਬ ਜਦੋਂ ਇਹਨਾਂ ਦਾ ਅਲਾਇੰਸ ਹੋ ਰਿਹਾ ਸੀ, ਦਿੱਲੀ ਦੇ ਵਿੱਚ ਬੈਠੇ ਸੀ, ਤੇ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਸੀ, ਸੋਨੀਆ ਗਾਂਧੀ ਨੂੰ ਕੀ ਕਹਿ ਰਹੇ ਸੀ ਵੀ ਇਹਨਾਂ ਦਾ ਪੰਜਾਬ ਤੇ ਇਹਨਾਂ ਨੇ ਬਹੁਤ ਕਸ਼ਟ ਸਹੇ ਹੈ, ਇਹਨਾਂ ਦਾ ਪਰਿਵਾਰ ਸ਼ਹੀਦ ਹੋਇਆ ਹੈ। ਸੋਨੀਆ ਗਾਂਧੀ ਨੂੰ ਕਹਿ ਰਹੇ ਸੀ ਵੀ ਇਹਨਾਂ ਦਾ ਪਰਿਵਾਰ ਸ਼ਹੀਦ ਹੋਇਆ ਹੈ।
ਪਰ ਇੱਕ ਪਾਸੇ ਤੋਂ ਵੀ ਗੱਲ ਕਹੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਕਰਵਾਈ ਹੈ।
ਤੇ ਜੇ ਬੇਅਦਬੀ ਕਰਵਾਈ ਹੈ ਤੇ ਫਿਰ ਸਾਨੂੰ ਜੇਲ੍ਹ 'ਚ ਡੱਕੋ ਜੀ। ਜੇ ਕਰਵਾਈ ਹੈ, 5 ਸਾਲ ਕਾਂਗਰਸ ਰਹੀ, 2-2.5 ਸਾਲ ਇਹਨਾਂ ਨੂੰ ਹੋ ਗਏ। ਅਸੀਂ ਤਾਂ ਕਹਿੰਦੇ ਹੈ ਜੇ ਅਕਾਲੀ ਦਲ, ਅਸੀਂ ਕਹਿੰਦੇ ਜੇ ਅਕਾਲੀ ਦਲ ਦਾ ਕੋਈ ਵਰਕਰ ਵੀ ਇਸ ਦੇ ਵਿੱਚ ਇਨਵੋਲਵ ਹੋਵੇ ਤਾਂ ਅਸੀਂ ਇਸ ਚੀਜ਼ ਤੋਂ ਕਦੇ ਵੀ ਅਸੀਂ ਇਸ ਚੀਜ਼ ਦੇ ਵਿੱਚ ਆਪਦੇ ਆਪ ਨੂੰ ਅਸੀਂ ਬੇਦੋਸ਼ੀ ਹੈ। ਤੇ ਕਿਉਂਕਿ ਇਹਨਾਂ ਨੇ ਸਿਰਫ ਰਾਜਨੀਤੀ ਕਰਨੀ ਹੈ, ਉਹਨਾਂ ਨੂੰ ਦੋਸ਼ੀਆਂ ਨੂੰ ਫੜਨਾ ਨਹੀਂ ਹੈ। ਜੇ ਦੋਸ਼ੀ ਫੜ ਲਏ ਫਿਰ ਤਾਂ ਜੱਗ ਜ਼ਾਹਰ ਹੋ ਜਾਊਗਾ ਵੀ ਅਕਾਲੀ ਦਲ ਦਾ ਤਾਂ ਇਹਦੇ ਵਿੱਚ ਇਨਵੋਲਵਮੈਂਟ ਹੀ ਨਹੀਂ। ਸੋ ਇਹਨਾਂ ਨੇ ਸਿਰਫ ਤੇ ਸਿਰਫ ਇਸ ਚੀਜ਼ ਤੇ ਰਾਜਨੀਤੀ ਕਰਨੀ ਹੈ ਵੀ ਬੇਅਦਬੀ ਦਾ ਦੋਸ਼ ਅਕਾਲੀ ਦਲ ਤੇ ਲਾਉਣਾ ਹੈ। ਜੇ ਅਕਾਲੀ ਦਲ ਇਹਦੇ ਵਿੱਚ ਇਨਵੋਲਵ ਹੈਗਾ ਤਾਂ ਸਾਡੇ ਤੇ ਪਰਚਾ ਕਰੋ ਤੇ ਸਾਨੂੰ ਜੇਲ੍ਹ 'ਚ ਡੱਕੋ, ਪਰ ਇਹਨਾਂ ਕੋਲੇ ਹੈ ਕੁਝ ਨਹੀਂ। ਤੇ ਨਾ
ਪਰ ਇਹ ਤਾਂ ਕਹਿੰਦੇ ਸੀ ਫਾਈਲਾਂ ਖੋਹ ਰਹੇ ਆ ਜਿਹੜੇ ਬਾਦਲਾਂ ਨੇ, ਜਿਹੜੀਆਂ ਬਾਦਲਾਂ ਦੀਆਂ ਬੱਸਾਂ ਨੇ, ਵੱਡੇ ਵੱਡੇ ਬਿਆਨ ਦਿੰਦੇ ਸੀਐਮ ਸਾਹਿਬ, ਵੱਡੇ ਵੱਡੇ ਗੱਲਾਂ ਕਹੀਆਂ ਜਾਂਦੀਆਂ ਵੱਡੀਆਂ ਸਟੇਜਾਂ ਤੋਂ ਕਿ ਸੀਐਮ ਸਾਹਿਬ ਅਸੀਂ ਇਨਕੁਆਇਰੀਆਂ ਕਰ ਰਹੇ ਹਾਂ, ਕਦੇ ਉਹ ਰਾਜੇ ਵੜਿੰਗ ਦੀ ਗੱਲ ਕਰਦੇ।
ਕਰੋ ਜੀ ਕਰੋ, ਅਸੀਂ ਕਦੋਂ ਕਹਿਣੇ ਹੈ ਕਰੋ, ਪਰ ਇਹਨਾਂ ਕੋਲੇ ਕੋਈ ਸਬੂਤ ਨਾ, ਕਿਉਂਕਿ ਅਕਾਲੀ ਦਲ ਹਮੇਸ਼ਾ ਸੱਚਾਈ ਤੇ ਖੜੀ ਹੈ, ਅਕਾਲੀ ਦਲ ਹਮੇਸ਼ਾ ਪੰਜਾਬ ਦੇ ਡਿਵੈਲਪਮੈਂਟ ਤੇ ਖੜੀ ਹੈ, ਅਕਾਲੀ ਦਲ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਖੜਾ ਹੈ, ਪੰਜਾਬੀਅਤ ਨਾਲ ਖੜਾ ਹੈ। ਤੇ ਪ੍ਰਧਾਨ ਜੀ ਨੇ ਇੱਕੋ ਹੀ ਗੱਲ ਕਹੀ ਸੀ ਜਦੋਂ ਕਹਿੰਦੇ ਸੀ ਵੀ ਤੁਸੀਂ ਹੁਣ ਤੁਹਾਡਾ ਬੀਜੇਪੀ ਨਾਲ ਜੇ ਅਲਾਇੰਸ ਨਹੀਂ ਹੁੰਦਾ ਤਾਂ ਤੁਸੀਂ ਕਿਹਦੇ ਨਾਲ ਖੜੋਗੇ? ਅਕਾਲੀ ਦਲ ਹਮੇਸ਼ਾ, ਅਕਾਲੀ ਦਲ ਦਾ ਸਟੈਂਡ ਹੈ ਵੀ ਅਕਾਲੀ ਦਲ ਪੰਜਾਬ ਨਾਲ ਖੜੇਗੀ।
ਤਾਂ ਅਕਾਲੀ ਦਲ ਪੰਜਾਬ ਨਾਲ ਖੜੇਗੀ। ਪੰਜਾਬ ਹੁਣ ਅਲੱਗ-ਅਲੱਗ ਵਿੱਚ, ਪਹਿਲਾਂ ਬੀਜੇਪੀ ਨਾਲ ਅਲਾਇੰਸ ਰਿਹਾ, ਪਰ ਹੁਣ ਉਹ ਕਹਿ ਰਿਹਾ ਸੀ ਅਲੱਗ-ਅਲੱਗ ਚੁਣਾਵ ਲੜਿਆ, ਪਰ ਵਿੱਚੋਂ ਸਥਿਤੀਆਂ ਬਣੀਆਂ ਸੀ ਕਿ ਚੁਣਾਵ, ਪਰ ਹੁਣ ਇੱਕ ਪਾਸੇ ਇੱਕ ਚਰਚਾ ਹੋਰ ਵੀ ਚੱਲ ਰਹੀ ਹੈ, ਮਲੂਕਾ ਸਾਹਿਬ ਆਪਣੇ ਅਕਾਲੀ ਦਲ ਦੇ ਵਿੱਚ ਨੇ, ਤਾਂ ਹੁਣ ਮਲੂਕਾ ਪਰਿਵਾਰ ਜਿਹੜੀ ਨੂੰਹ ਹੈ ਉਹ ਚੁਣਾਵ ਬੀਜੇਪੀ ਵੱਲੋਂ ਲੜ ਰਹੇ ਨੇ। ਉਹ ਵਿੱਚ ਚਰਚਾ ਇਹ ਵੀ ਚੱਲ ਰਹੀ ਹੈ ਸ਼ਾਇਦ ਮਲੂਕਾ ਪਰਿਵਾਰ ਹੈ ਜਿਹੜਾ ਮਲੂਕਾ ਸਾਹਿਬ ਨੇ ਉਹ ਚਲੇ ਵੀ ਜਾਣ, ਆਪਦੀ ਬਹੂ ਦੇ ਨਾਲ ਖੜਨ।
ਦੇਖੋ ਜੀ, ਉਹ ਉਹਨਾਂ ਦਾ ਆਪਦਾ ਪਰਸਨਲ ਪਰਿਵਾਰ ਦਾ ਮੈਟਰ ਹੈ, ਉਹਦੇ ਵਿੱਚ ਮਲੂਕਾ ਸਾਹਿਬ ਨੂੰ ਵੱਧ ਪਤਾ ਹੈ, ਉਹ ਸੀਨੀਅਰ ਨੇ ਸਾਰੇ। ਅਸੀਂ ਸਾਰੇ ਜਿੰਨੇ ਵੀ ਹਾਂ, ਅਸੀਂ ਤਾਂ ਉਹਨਾਂ ਦੇ ਬੱਚਿਆਂ ਵਰਗੇ ਹਾਂ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ ਵੀ ਐਡੇ ਪਾਰਟੀ ਦੇ ਸਾਡੇ ਸੀਨੀਅਰ ਲੀਡਰ ਹੈ। ਤੇ ਬਾਕੀ ਉਹ ਉਹਨਾਂ ਦੀ ਆਪਦੀ ਪਰਸਨਲ ਚੁਆਇਸ ਹੈ। ਜੇ ਬਾਈ ਗੁਰਪ੍ਰੀਤ ਜੀ ਜਾਂ ਉਹਨਾਂ ਦੀ ਵਾਈਫ ਜੀ ਦਾ, ਉਹਨਾਂ ਦਾ ਆਪਣਾ ਪਰਸਨਲ ਇੱਕ ਆਪਣਾ ਫੈਸਲਾ ਹੈ। ਸੋ ਅਸੀਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ।
ਲੋਕ ਸਭਾ ਵਾਸਤੇ ਬਠਿੰਡਾ ਲੋਕ ਸਭਾ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਬਾਤ?
ਮੇਰੀ ਤਾਂ ਇੱਕੋ ਇੱਕ ਸਾਰੇ ਵੋਟਰਾਂ ਨੂੰ, ਮੇਰੇ ਭੈਣ ਭਰਾਵਾਂ ਨੂੰ, ਸਭ ਨੂੰ ਇੱਕੋ ਹੀ ਅਪੀਲ ਹੈ ਵੀ ਤੁਸੀਂ ਬੀਬਾ ਜੀ ਦੇ ਕੀਤੇ ਹੋਏ ਵਿਕਾਸ ਕਾਰਜਾਂ ਨੂੰ ਦੇਖੋ। ਇਹਨਾਂ ਦੇ ਜੁਮਲਿਆਂ 'ਚ, ਇਹਨਾਂ ਦੀ ਜਿਹੜੀ ਭਗਵੰਤ ਮਾਨ ਨੇ, ਇਹਨਾਂ ਨੇ ਹਮੇਸ਼ਾ ਚੁਟਕਲੇ ਬਾਜੀ ਹੈਗੇ ਆ, ਚੁਟਕਲੇ ਇਹਨਾਂ ਨੇ ਚੁਟਕਲਿਆਂ ਨਾਲ ਸਰਕਾਰ ਬਣਾਈ ਹੈ। ਸੋ ਇਹਨਾਂ ਦੇ ਚੁਟਕਲਿਆਂ 'ਚ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਅਕਾਲੀ ਦਲ ਨੂੰ ਤੁਸੀਂ ਡਿਵੈਲਪਮੈਂਟ ਦੇ ਨਾਂ ਤੇ, ਜੇ ਵਿਕਾਸ ਹੋਇਆ ਹੈ ਬਠਿੰਡੇ ਦੇ ਵਿੱਚ, ਤਾਂ ਬੀਬਾ ਜੀ ਨੂੰ ਵੋਟ ਪਾ ਦਿਓ। ਬਸ ਇੰਨੀਆਂ ਗੱਲਾਂ ਹੈ ਵੀ। ਪਰ ਜੇ ਇਸ ਵਾਰ ਚੌਥੀ ਵਾਰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਤੇ ਜਿੰਨੇ ਕੋਈ ਕੰਮ ਰਹਿ ਗਏ, ਜੇ 3 ਸਾਲ ਤਿੰਨ ਪਲਾਨ ਬੀਬਾ ਜੀ ਰਹੇ ਹੈ, ਇੱਕ ਵਾਰ ਰਿਫਾਈਨਰੀ ਲੈ ਕੇ ਆਏ, ਏਮਸ ਲੈ ਕੇ ਆਏ, ਪੀਸੀਆਣੇ ਦੇ ਵਿੱਚ ਡੋਮੈਸਟਿਕ ਏਅਰਪੋਰਟ ਚਲਾਇਆ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਬਣਾਈ, ਤੇ ਇਸ ਵਾਰ ਬੀਬਾ ਜੀ ਨੇ ਸੋਚਿਆ ਵੀ ਬਹੁਤ ਵੱਡਾ ਇੱਕ ਡ੍ਰੀਮ ਪ੍ਰੋਜੈਕਟ ਹੈ ਜੋ ਬਠਿੰਡੇ ਦੇ ਲੋਕਾਂ ਨੂੰ ਮਿਲਣਾ ਹੈ। ਸੋ ਮੈਂ ਬੇਨਤੀ ਕਰੂੰਗਾ ਬਠਿੰਡੇ ਦੇ ਕੱਲੇ ਕੱਲੇ ਵੋਟਰ ਨੂੰ ਵੀ ਇਸ ਵਾਰ ਜਿਹੜੀ ਵੋਟ ਹੈ ਅਕਾਲੀ ਦਲ ਦੇ ਝੋਲੀ ਪਾਓ ਤੇ ਬੀਬਾ ਜੀ ਨੂੰ ਵੱਡੀ ਲੀਡ ਨਾਲ ਜਿਤਾਓ।
ਤਾਂ ਲਗਾਤਾਰ ਜਿਹੜੇ ਯੂਥ ਅਕਾਲੀ ਦਲ ਦੇ ਨੇ, ਨੌਜਵਾਨ ਨੇ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੋਈ ਹੈ, ਤੇ ਤਮਾਮ ਗੱਲਾਂ ਬਾਤਾਂ ਜਿਹੜੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਂਝਾ ਕੀਤੀਆਂ। ਤਾਂ ਇਦਾਂ ਹੀ ਅਪਡੇਟ ਲਈ ਬਣੇ ਰਹੋ Punjab Haryana ਨਾਲ। ਧੰਨਵਾਦ।